ਵਾਹਿਗੁਰੂ ਸਤਿਨਾਮ। ਅੱਜ ਅਸੀਂ ਗੁਰਦੁਆਰਾ ਮਹਿਦੇਆਣਾ ਸਾਹਿਬ ਆਏ ਆ ਜੀ। ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਮਹਿਦੇਆਣਾ ਸਾਹਿਬ ਸਾਰਾ। ਵਾਹਿਗੁਰੂ ਸਤਿਨਾਮ। ਸੰਗਤ ਜੀ, ਸ਼ੇਅਰ ਕਰੀ ਜਾਇਓ ਜੀ। ਉਹ ਵਾਹਿਗੁਰੂ। ਕਮੈਂਟ ਵੀ ਕਰੀ ਜਾਇਓ ਜੀ, ਸਬਸਕ੍ਰਾਈਬ ਵੀ ਕਰੀ ਜਾਇਓ, ਲਾਈਕ ਵੀ ਕਰੀ ਜਾਇਓ ਜੀ। ਸੰਗਤ ਜੀ, ਇਹ ਗੁਰਦੁਆਰਾ ਜਗਰਾਵਾਂ ਦੇ ਕੋਲ ਆ ਜੀ। ਮਹਿਦੇਆਣਾ ਗੁਰਦੁਆਰਾ ਨਾਨਕਸਰ ਤੋਂ ਦਸ ਕੁ ਕਿਲੋਮੀਟਰ ਦੂਰ ਆ। ਆਓ ਦਰਸ਼ਨ ਕਰੋ ਜੀ ਇਸ ਗੁਰਦੁਆਰੇ। ਆਓ ਦੇਖੋ, ਇੱਦਾਂ ਲੱਗਦਾ ਜਿੱਦਾਂ ਅਸਲੀ ਤਸਵੀਰਾਂ ਜਿਹੜੀਆਂ ਬਿਲਕੁਲ ਅਸਲੀ ਆ। ਸੰਗਤ ਜੀ, ਕੋਈ ਬੋਲਣ ਦੇ ਵਿੱਚ ਗਲਤੀ ਹੋਈ, ਬੱਚੇ ਸਮਝ ਕੇ ਮਾਫ ਕਰਿਓ ਜੀ। ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰੀ ਜਾਇਓ ਜੀ। ਅਸੀਂ ਹੁਣ ਬਲੌਗ ਬਣਾਇਆ ਕਰਾਂਗੇ। ਹੁਣ ਇਹ ਤੋਂ ਬਾਅਦ 'ਚ ਨਾਨਕਸਰ ਜਾਣਾ, ਉਦੋਂ ਬਾਅਦ 'ਚ ਮਾਊ ਸਾਹਿਬ ਜਾਣਾ। ਛੋਟੇ ਸਾਹਿਬਜ਼ਾਦਿਆਂ ਦੀ ਕਹਾ ਸਾਰੀ ਕਹਾਣੀ। ਬਹੁਤ ਇਤਿਹਾਸਕ ਗੁਰਦੁਆਰਾ। ਇੱਥੇ ਇੱਕ ਚਿੜੀਆ ਘਰ ਵੀ ਹੁੰਦਾ ਸੀ, ਜਿਹੜਾ ਹੁਣ ਬੰਦ ਕਰ ਦਿੱਤਾ।